ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪਿਛਲੇ ਦਿਨੀ POSU-NAMA ਚੈਨਲ ਦੀ ਟੀਮ ਪਹੁੰਚੀ ਲੁਧਿਆਣੇ ਇੰਜੀਨੀਅਰ ਕੇਵਲ ਸਿੰਘ ਹੀਰਾ ਜੀ ਦੇ ਗ੍ਰਹਿ ਸਥਾਨ ਵਿਖੇ ਔਰ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੁਰਾਹਾ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ ਸਰਦਾਰ ਚੰਨਣ ਸਿੰਘ ਜੀ ਤੋਂ ਇਲਾਵਾ POSU-NAMA ਚੈਨਲ ਦੀ ਪੂਰੀ ਟੀਮ। ਔਰ ਪੋਸੂ ਵੱਲੋਂ ਖਰੀਦੀ ਹੋਈ ਜ਼ਮੀਨ ਨੂੰ ਮੱਦੇਨਜ਼ਰ ਰੱਖਦਿਆਂ ਇਹਨਾਂ ਦਿਨਾਂ ਦੇ ਵਿੱਚ ਅਸੀਂ ਹਰ ਉਸ ਆਫੀਸਰ ਦੇ ਨਾਲ ਸੰਪਰਕ ਕਰ ਰਹੇ ਹਾਂ ਜੋ ਸਮਾਜ ਦਾ ਦਰਦ ਆਪਣੇ ਦਿਲ ਦੇ ਵਿੱਚ ਸਮਾਈ ਬੈਠਾ ਹੈ, ਲੇਕਿਨ ਬਾਬਾ ਸਾਹਿਬ ਦੀ ਉਹ 5% ਆਪਣੇ ਹੱਕ ਹਲਾਲ ਦੀ ਕਮਾਈ ਦਾ ਜੋ ਪੇ ਬੈਕ ਟੂ ਸੁਸਾਇਟੀ ਹੈ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਹੁਤ ਸਾਰੇ ਆਫੀਸਰ ਜਿਹੜੇ ਹੈ ਉਹ ਬਾਇੱਜ਼ਤ ਆਪਣੀ ਕਮਾਈ ਦਾ ਜਿਹੜਾ 5% ਹਿੱਸਾ ਹੈ ਉਹ ਬਕਾਇਦਾ ਤੌਰ ਤੇ ਪੋਸੂ ਲਈ ਭੇਜ ਵੀ ਦਿੰਦੇ ਨੇ ਔਰ ਬਕਾਇਦਾ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਦਿੰਦੇ ਵੀ ਨੇ। ਲੇਕਿਨ ਜਦੋਂ ਅਸੀਂ ਇੰਜੀਨੀਅਰ ਕੇਵਲ ਸਿੰਘ ਹੀਰਾ ਜੀ ਦੇ ਗ੍ਰਹਿ ਸਥਾਨ ਵਿਖੇ ਪਹੁੰਚੇ, ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਔਰ ਸਾਹਿਤਿਕ ਤੌਰ ਤੇ ਵੀ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਔਰ ਉਹਨਾਂ ਦਾ ਇੱਕ ਐਪੀਸੋਡ ਰਿਕਾਰਡ ਵੀ ਕਰਨ ਦਾ ਸਾਨੂੰ ਮੌਕਾ ਮਿਲਿਆ ਹੈ। ਔਰ ਪੋਸੂ ਵੱਲੋਂ ਖਰੀਦੀ ਜ਼ਮੀਨ ਨੂੰ ਲੈ ਕੇ ਉਹਨਾਂ ਦੇ ਵਾਈਫ ਇੰਜੀਨੀਅਰ ਕੇਵਲ ਸਿੰਘ ਜੀ ਹੀਰਾ ਜੀ ਦੀ ਧਰਮ ਪਤਨੀ ਮੈਡਮ ਬਲਜੀਤ ਕੌਰ, ਜਿਹੜੇ ਕਿ ਬਤੌਰ SST teacher retire ਹੋਏ ਨੇ ਔਰ ਬਹੁਤ ਵਧੀਆ ਸ਼ਬਦਾਵਲੀ ਹੈ ਉਹਨਾਂ ਨੇ ਪੋਸੂ ਵੱਲੋਂ ਖਰੀਦੀ ਜ਼ਮੀਨ ਦੇ ਲਈ ਇਸਤੇਮਾਲ ਕੀਤੀ ਹੈ। ਮੈਂ ਸਭ ਤੋਂ ਪਹਿਲਾਂ ਮੈਡਮ ਬਲਜੀਤ ਕੌਰ ਜੀ ਨੇ ਬਕਾਇਦਾ ਤੌਰ ਤੇ ਜਦੋਂ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ, ਆਓ ਪਹਿਲਾਂ ਮਾਰਦੇ ਹਾਂ ਉਹਨਾਂ ਦੀ ਗੱਲ ਤੇ ਇੱਕ ਨਜ਼ਰ।
ਦੇਖੋ ਜੀ, ਮੈਂ ਆਪਣੀ ਰਿਟਾਇਰਮੈਂਟ ਤੋਂ ਬਾਅਦ ਪਟਿਆਲੇ ਗਈ ਸੀ ਊਰਜਾ ਭਵਨ ਦੇ ਵਿੱਚ, ਔਰ ਮੈਂ ਜਦੋਂ ਉੱਥੇ ਜਾ ਕੇ ਇਹਨਾਂ ਦਾ ਅਰੇਂਜਮੈਂਟ ਦੇਖਿਆ ਜੱਸਲ ਸਰ ਦਾ, ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਉੱਥੇ ਜਾ ਕੇ, ਜੋ ਇਹ ਬੱਚਿਆਂ ਲਈ ਕਰ ਰਹੇ ਨੇ, ਜੋ ਆਪਣੀ ਮਤਲਬ ਸੁਸਾਇਟੀ ਲਈ ਇਹ ਕਰ ਰਹੇ ਨੇ। ਮੈਨੂੰ ਉੱਥੇ ਜਾ ਕੇ ਇੰਨਾ ਵਧੀਆ ਲੱਗਿਆ ਕਿ ਇਹਨਾਂ ਦੀ ਜਿਹੜੀ ਸੋਚ ਹੈ ਬਹੁਤ ਵਧੀਆ ਵੈ। ਔਰ ਮੈਂ ਇਹਨਾਂ ਦੀਆਂ ਵੀਡੀਓ ਵੀ ਦੇਖਦੀ ਰਹਿੰਦੀ ਹਾਂ, ਜਿਹੜੀਆਂ ਵੀਡੀਓ ਇਹ ਰੋਜ਼ ਹੀ ਗੁਰਬਾਣੀ ਦੇ ਵਿੱਚੋਂ ਕੁਛ, ਕੋਈ ਕਬੀਰ ਜੀ ਦੀ, ਕੋਈ ਸੰਤਾਂ ਦੀ, ਗੁਰੂਆਂ ਦੀ, ਕੋਈ ਨਾ ਕੋਈ ਇਹ ਜ਼ਰੂਰ ਵਿਆਖਿਆ ਕਰਦੇ ਨੇ। ਔਰ ਮੈਂ ਇਹ ਆਪਣੇ ਹਸਬੈਂਡ ਨਾਲ ਵੀ ਗੱਲ ਕਰਦੀ ਹਾਂ ਕਈ ਵਾਰੀ, ਜਦੋਂ ਇਹਨਾਂ ਨੇ ਮੈਨੂੰ ਕਦੀ ਵੀਡੀਓ ਦਿਖਾਉਂਦੇ ਨੇ ਇਹਨਾਂ ਦੀ, ਜੱਸਲ ਸਰ ਦੀ, ਕਿ ਇਹਨਾਂ ਤੇ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੈ, ਇਹ ਆਪਣੀ ਸੋਚ ਦੇ ਨਾਲ ਬਹੁਤ ਜ਼ਿਆਦਾ ਅੱਗੇ ਵਧ ਰਹੇ ਨੇ। ਤੇ ਉਸ ਦੇ ਲਈ ਇਹਨਾਂ ਨੇ ਹੁਣ ਇੱਕ ਹੋਰ ਪਲਾਟ ਵੀ ਲੈ ਲਿਆ ਵਾ। ਇਹ ਤਕਰੀਬਨ ਕੁਝ ਦੇਰ ਪਹਿਲਾਂ ਵੀ ਸਾਡੇ ਘਰ ਆਏ ਸੀਗੇ, ਤਾਂ ਉਦੋਂ ਦੱਸਿਆ ਸੀ ਇਹਨਾਂ ਨੇ ਵੀ ਪਲਾਟ ਲਿਆ ਵਾ। ਅੱਗੋਂ ਇਹ ਉਸ ਆਪਣੀ ਜਿਹੜਾ ਊਰਜਾ ਭਵਨ ਆ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਸਾਨੂੰ ਮਤਲਬ ਕਿ ਇਹਨਾਂ ਦੀ ਸੋਚ ਜਿਹੜੀ ਆ ਉਸ ਦੇ ਪ੍ਰਤੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੈ। ਮੇਰੇ ਹਸਬੈਂਡ ਤਾਂ ਕਾਫੀ ਦੇਰ ਦੇ ਇਹਨਾਂ ਦੇ ਨਾਲ ਜੁੜੇ ਹੋਏ ਨੇ, ਤੇ ਮੈਂ ਤਾਂ 2023 ਦੇ ਵਿੱਚ ਜੂਨ 'ਚ ਰਿਟਾਇਰ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਬੁਲਾਇਆ ਸੀ ਸਾਨੂੰ, ਸਨਮਾਨਿਤ ਕੀਤਾ ਸੀਗਾ। ਤਾਂ ਮੈਨੂੰ ਅੱਜ ਵੀ ਇਹ ਸਾਡੇ ਘਰ ਆਏ ਨੇ ਤਾਂ ਮੈਨੂੰ ਮਤਲਬ ਕਿ ਫੀਲ ਹੋਇਆ ਜਿਸ ਤਰ੍ਹਾਂ ਡਾਕਟਰ AMBADKAR ਜੀ ਦੀ ਟੀਮ ਹੀ ਸਾਡੇ ਘਰ ਆ ਗਈ ਹੈ ਤੇ ਔਰ ਮੈਨੂੰ ਬਹੁਤ ਅੱਛਾ ਲੱਗਿਆ ਇਹਨਾਂ ਦਾ ਸਾਡੇ ਘਰ ਦੇ ਵਿੱਚ ਆਉਣਾ। ਮੈਂ ਇਹੀ ਦੁਆ ਕਰੂੰਗੀ, ਪਰਮਾਤਮਾ ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਸੁਪਨੇ ਨੇ ਇਹ ਸੁਸਾਇਟੀ ਨੂੰ ਲੈ ਕੇ ਅੱਗੇ ਵਧਣ ਦੇ, ਉਹ ਪਰਮਾਤਮਾ ਜ਼ਰੂਰ ਪੂਰੇ ਕਰਨਗੇ ਨਾ, ਜੋ ਜਿਸ ਤਰ੍ਹਾਂ ਇਹ ਪਰਮਾਤਮਾ ਦੇ ਨਾਲ ਜੁੜੇ ਹੋਏ ਨੇ। Thank you ਜੀ।
ਇਸ ਤੋਂ ਬਾਅਦ ਮਾਈਕ ਦਿੱਤਾ ਗਿਆ ਇੰਜੀਨੀਅਰ ਕੇਵਲ ਸਿੰਘ ਹੀਰਾ ਜੀ ਨੂੰ। ਹੀਰਾ ਸਿੰਘ ਜੀ ਨੇ ਵੀ ਅਪੀਲ ਕੀਤੀ ਹੈ ਕਿ ਪੋਸੂ ਵੱਲੋਂ ਖਰੀਦੀ ਜ਼ਮੀਨ ਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ, ਤਾਂ ਕਿ ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਸ ਨੂੰ ਲੈ ਕੇ ਵਧੀਆ ਤਰੀਕੇ ਦੇ ਨਾਲ ਜਿਹੜੀ ਪਲੈਨਿੰਗ ਹੈ ਉਹ ਕੀਤੀ ਜਾ ਸਕੇ। ਇੰਜੀਨੀਅਰ ਕੇਵਲ ਸਿੰਘ ਹੀਰਾ ਜੀ ਨੇ ਇੱਥੋਂ ਤੱਕ ਕਿ ਜਦੋਂ ਵੀ ਪੋਸੂ ਨੂੰ ਕਿਸੇ ਵੀ ਤਰ੍ਹਾਂ ਦੀ ਮਦਦ ਹੋਈ ਹੈ, ਉਹਨਾਂ ਨੇ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਔਰ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜ਼ਮੀਨ ਖਰੀਦਣ ਵਾਸਤੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਬਹੁਤ ਸਾਰੇ ਪੈਸੇ ਦਿੱਤੇ ਨੇ ਔਰ ਕੱਲ੍ਹ ਵੀ ਉਹਨਾਂ ਨੇ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਮੈਡਮ ਬਲਜੀਤ ਕੌਰ ਜੀ ਨੇ ਪੋਸੂ ਲਈ ਆਪਣੀ ਜੋ ਵੀ ਮਤਲਬ ਹੱਕ ਹਲਾਲ ਦੀ ਕਮਾਈ ਚੋਂ ਦੇਣ ਦਾ ਉਹਨਾਂ ਦਾ ਸੀਗਾ, ਉਹ ਉਹਨਾਂ ਨੇ ਬਕਾਇਦਾ ਤੌਰ ਤੇ ਬਤੌਰ ਚੈੱਕ ਦਿੱਤਾ ਹੈ। ਔਰ ਕੇਵਲ ਸਿੰਘ ਜੀ ਨੇ ਅਪੀਲ ਕੀਤੀ ਹੈ, ਉਸ ਅਪੀਲ ਦੀਆਂ ਕਿਸ ਤਰ੍ਹਾਂ ਦੇ ਸ਼ਬਦ ਨੇ, ਕੀ ਕਿਹਾ ਉਹਨਾਂ ਨੇ, ਆਓ ਮਾਰਦੇ ਹਾਂ ਉਹਨਾਂ ਦੀ ਕਹੀ ਹੋਈ ਗੱਲ ਤੇ ਇੱਕ ਨਜ਼ਰ।
ਜੈ ਭੀਮ, ਜੈ ਭਾਰਤ। ਅੱਜ POSU-NAMA ਦੀ ਟੀਮ ਸਾਡੇ ਗ੍ਰਹਿ ਵਿੱਚ ਪਹੁੰਚੀ ਆ। ਮੈਂ ਜੱਸਲ ਸਾਹਿਬ ਦਾ, ਤੁਹਾਡੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਸਾਡੇ ਗ੍ਰਹਿ ਵਿਖੇ ਪਹੁੰਚੇ ਹੋ। ਔਰ ਮੈਂ ਜਿੰਨੇ ਵੀ POSU-NAMA ਚੈਨਲ ਦੇ ਨਾਲ ਜੁੜੇ ਨੇ ਸਾਰੀਆਂ ਸੰਗਤਾਂ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ 1815 ਵਰਗ ਦਾ ਇੱਕ ਪਲਾਟ ਆ ਜਿਹੜਾ ਉਹ ਡਾਕਟਰ ਭੀਮ ਰਾਓ AMBADKAR ਜਿਹੜਾ ਭਵਨ ਆ ਉਹਦੇ ਨਾਲ ਹੀ ਇੱਕ ਲਿਆ। ਜਿਵੇਂ ਤੁਸੀਂ ਪਹਿਲਾਂ ਜੱਸਲ ਸਾਹਿਬ ਨੂੰ ਸਹਿਯੋਗ ਦਿੱਤਾ, ਉਸੇ ਤਰ੍ਹਾਂ ਹੀ ਹੁਣ ਵੀ ਤਨ ਮਨ ਧਨ ਦੇ ਨਾਲ ਸਹਿਯੋਗ ਦੇਵੋ, ਤਾਂ ਕਿ ਆਪਾਂ ਉਹਨਾਂ ਦੀ ਜਿਹੜੀ ਅੱਗੇ ਰਜਿਸਟਰੀ ਕਰਾਉਣੀ ਆ ਉਹ ਸਮੇਂ ਸਿਰ ਰਜਿਸਟਰੀ ਕਰਵਾ ਸਕੀਏ। ਤੇ ਜਿਵੇਂ ਤੁਸੀਂ ਪਹਿਲਾਂ ਸਹਿਯੋਗ ਦਿੱਤਾ, ਇਸੇ ਤਰ੍ਹਾਂ ਹੀ ਹੁਣ ਵੀ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦੇਵੋ। ਮੈਂ ਤਾਂ ਜੱਸਲ ਸਾਹਿਬ ਦੇ ਨਾਲ ਸ਼ੁਰੂ ਤੋਂ ਜੁੜਿਆ ਵਾਂ। ਜਦੋਂ ਡਾਕਟਰ AMBADKAR ਊਰਜਾ ਭਵਨ ਅਸੀਂ ਬਣਾਇਆ, ਸ਼ੁਰੂ ਤੋਂ ਮੈਂ ਇਹਨਾਂ ਦੇ ਨਾਲ ਜੁੜਿਆ। ਮੇਰੀ ਇਹਨਾਂ ਦੀ ਸੋਚ ਨੂੰ ਸਲਾਮ ਆ। ਮੈਂ ਤਾਂ ਇੱਕ ਲਿਖਤ ਵੀ ਇੱਕ ਲਿਖ ਚੁੱਕਿਆ ਇਹਨਾਂ ਤੇ ਸੋਚ ਨੂੰ ਸਲਾਮ, ਤੇ AMBADKAR ਭਵਨ ਤੇ ਵੀ ਮੇਰੀਆਂ ਜਿਹੜੀਆਂ ਕਵਿਤਾਵਾਂ ਮੈਂ ਲਿਖੀਆਂ ਹੋਈਆਂ ਨੇ। ਔਰ ਮੇਰੀ ਸਮੂਹ ਸੰਗਤ ਨੂੰ ਇਹ ਅਪੀਲ ਆ ਵੀ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਆਪਾਂ ਆਪਣਾ ਸਮੇਂ ਸਿਰ ਜਿਹੜੀ ਉਹਨੂੰ ਰਜਿਸਟਰੀ ਕਰਵਾ ਚੁੱਕੀਏ। ਧੰਨਵਾਦ ਜੀ।
ਔਰ ਦੋਸਤੋ, ਇਸ ਤੋਂ ਬਾਅਦ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ POSU-NAMA ਚੈਨਲ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ ਕਿ ਜੇਕਰ ਇਹ ਮੌਕਾ ਜਿਹੜਾ ਹੈ, ਆਪਾਂ ਇਸ ਮੌਕੇ ਦੇ ਉੱਪਰ ਆਪਣੇ ਆਪਣੇ ਪਿੰਡ ਦਾ, ਆਪਣੇ ਆਪਣੇ ਏਰੀਏ ਦੀ ਸ਼ਮੂਲੀਅਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵੱਧ ਤੋਂ ਵੱਧ, ਕਹਿੰਦੇ ਆ ਕਿ ਬੂੰਦ ਬੂੰਦ ਦੇ ਨਾਲ ਤਲਾਅ ਭਰ ਜਾਂਦਾ ਹੈ। ਔਰ ਉਹਨਾਂ ਨੇ ਕਿਹਾ ਕਿ ਇਹ ਨਹੀਂ ਹੈ ਕਿ ਅਸੀਂ ਹਰ ਇੱਕ ਨੇ ਲੱਖਾਂ ਹੀ ਦੇਣੇ ਆ, ਜੋ ਵੀ ਕਿਸੇ ਤੋਂ ਸਰਦਾ ਹੈ ਉਹ ਆਪਣਾ ਯੋਗਦਾਨ ਜ਼ਰੂਰ ਪਾਏ। ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਜੱਸਲ ਸਾਹਿਬ ਨੇ ਕੀ ਗੱਲਬਾਤ ਕੀਤੀ ਹੈ POSU-NAMA ਚੈਨਲ ਦੇ ਨਾਲ, ਆਓ ਉਹਨਾਂ ਤੇ ਵੀ ਮਾਰਦੇ ਹਾਂ ਆਪਾਂ ਇੱਕ ਨਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਕੇਵਲ ਸਿੰਘ ਹੀਰਾ ਜੀ, ਜਦੋਂ PSEB Scheduled Caste Power Engineer and Officer Association ਦਾ ਮੈਂ ਪ੍ਰਧਾਨ ਬਣਿਆ, ਉਸ ਤੋਂ ਪਹਿਲਾਂ ਵੀ ਇੱਕ ਦੋ ਮੀਟਿੰਗਾਂ ਇਸ ਲੁਧਿਆਣੇ ਦੇ ਵਿੱਚ ਹੋਈਆਂ ਸੀ, ਪਰ ਜਦੋਂ ਤੋਂ ਇੱਧਰ ਫਿਰ ਮੈਂ ਐਜ ਏ ਪ੍ਰੈਜ਼ੀਡੈਂਟ ਬਣਿਆ ਤੇ ਜਦੋਂ ਐਸੋਸੀਏਸ਼ਨ ਉੱਪਰ ਲੈ ਕੇ ਜਾਣ ਦੀ ਗੱਲ ਸੀ ਤੇ ਉਸ ਵੇਲੇ ਮੈਕਸਿਮਮ ਮੀਟਿੰਗਾਂ ਜਿਹੜੀਆਂ ਸਾਡੀਆਂ ਲੁਧਿਆਣੇ 'ਚ ਹੋਈਆਂ, ਜਿਨ੍ਹਾਂ ਨੂੰ ਹੀਰਾ ਸਾਹਿਬ ਦੀ ਹੈਲਪ ਦੇ ਨਾਲ ਹੀ ਉਹ ਕੀਤੀਆਂ ਗਈਆਂ, ਕਿਉਂਕਿ ਹੀਰਾ ਸਾਹਿਬ ਲੁਧਿਆਣੇ ਦੇ ਵਿੱਚ ਬਤੌਰ ਬਿਜਲੀ ਬੋਰਡ ਦੇ ਅਫਸਰ ਕੰਮ ਕਰ ਰਹੇ ਸੀ ਤੇ ਇਹਨਾਂ ਦੀ ਹੈਲਪ ਦੇ ਨਾਲ ਜਦੋਂ ਉਹ ਮੀਟਿੰਗਾਂ ਹੋਈਆਂ ਤੇ ਉਹ ਸੋਚ ਜਿਹੜੀ ਅੱਗੇ ਨੂੰ ਵਧੀ। ਸੋ ਹੀਰਾ ਸਾਹਿਬ ਨੇ ਕਦੀ ਵੀ ਇਹ ਨਹੀਂ ਸੀ ਕਿਹਾ ਕਿ ਮੈਂ ਇੱਥੇ ਪੈਸਾ ਨਹੀਂ ਦੇ ਸਕਦਾ ਜਾਂ ਮੈਨੂੰ ਕੋਈ ਮੁਸ਼ਕਲ ਆ ਜਾਂ ਪ੍ਰੋਬਲਮ ਆ। ਸੋ ਪਿੱਛੇ ਜੇ ਜਦੋਂ ਅਸੀਂ ਰਿਟਾਇਰਮੈਂਟ ਪਾਰਟੀ ਇੱਕ ਰੱਖੀ ਤੇ ਕੇਵਲ ਸਿੰਘ ਹੀਰਾ ਜੀ ਕਹਿੰਦੇ ਵੀ ਮੈਡਮ ਵੀ ਸਾਡੇ ਰਿਟਾਇਰ ਹੋਏ, ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਉਹਨਾਂ ਦਾ ਵੀ ਨਾਂ ਭੇਜੋ, ਕਿਉਂਕਿ ਇੱਕ ਰਿਟਾਇਰਮੈਂਟ ਪਾਰਟੀ ਅਸੀਂ ਜਦੋਂ ਰੱਖਦੇ ਹਾਂ, ਵੈਸੇ ਤਾਂ ਮੈਂ ਮੇਲੇ ਲਾਉਣਾ ਦੀ ਸੋਚ ਰਿਹਾ ਸੀ, ਪਾਵਰ ਆਫ ਸੋਸ਼ਲ ਯੂਨਿਟੀ ਦੀ ਇੱਕ ਵਿਚਾਰਧਾਰਾ ਆ ਕਿ ਮੇਲਿਆਂ 'ਚ ਕਨਵਰਟ ਕਰ ਦਈਏ, ਪਰ ਦੁੱਖ ਦੀ ਇਹ ਗੱਲ ਆ ਕਿ ਜਿਹੜੇ ਰਿਟਾਇਰ ਹੁੰਦੇ ਆ ਉਹ ਆਪਣੇ ਸਮਾਜ ਤੋਂ ਇੱਕ ਮਾਣ ਵੀ ਨਹੀਂ, ਮਾਣ ਜਿਹੜਾ ਸਤਿਕਾਰ ਕੀਤਾ ਜਾਂਦਾ ਉਹ ਲੈਣ ਲਈ ਤਿਆਰ ਨਹੀਂ। ਉਹਦੇ ਵਿੱਚ ਕੀ ਕਾਰਨ ਆ ਮੈਂ ਸਮਝ ਨਹੀਂ ਸਕਿਆ ਹਾਲੇ ਤੱਕ। AMBADKar ਊਰਜਾ ਭਵਨ ਵਿਖੇ ਮੈਂ ਚਾਹੁੰਦਾ ਸੀ ਕਿ ਹਰ ਰਿਟਾਇਰਮੈਂਟ ਜਿਹੜਾ ਉਸ ਮਹੀਨਾ ਖਤਮ ਹੁੰਦਾ, ਜਿਹੜਾ ਲੋਕਾਂ ਦੀ ਹੁੰਦੀ ਹੈ, ਉਸੇ ਮਹੀਨੇ 'ਚ ਅਗਲੇ 'ਚ ਰਿਟਾਇਰਮੈਂਟ ਪਾਰਟੀ ਰੱਖੀ ਜਾਵੇ, ਪਰ ਲੋਕਾਂ ਦੇ ਬਹੁਤ ਸੌੜੇ ਜਿਹੜੇ ਵਿਚਾਰ ਸੀ ਉਹ ਕਾਮਯਾਬ ਜਿਹੜੇ ਆ ਅਸੀਂ ਹਾਲੇ ਤੱਕ ਨਹੀਂ ਹੋਏ। ਲੇਕਿਨ ਰੀਤ ਜਿਹੜੀ ਆ ਉਹ ਪਾਈ ਆ ਕਿ ਸਾਰੇ ਹੀ ਡਿਪਾਰਟਮੈਂਟਾਂ ਵਿੱਚੋਂ ਚਾਹੇ ਉਹ ਕਿਸੇ ਵੀ ਅਹੁਦੇ ਤੋਂ ਰਿਟਾਇਰ ਹੋਇਆ, ਔਰ ਉਹਦੇ ਵਿੱਚ ਜਦੋਂ ਅਸੀਂ ਰਿਟਾਇਰਮੈਂਟ 'ਚ ਬੁਲਾਉਂਦੇ ਆ ਪਾਰਟੀ 'ਚ, ਅਸੀਂ ਕੋਈ ਅਹੁਦਾ ਬੇਦਰਜਾ ਜਿਹੜਾ ਖਤਮ ਕਰ ਦਿੰਦੇ ਆ ਤੇ ਜਦੋਂ ਇੱਕੋ ਹੀ ਲਾਈਨ 'ਚ ਬੈਠ ਕੇ ਚਾਹੇ ਕੋਈ ਡਾਇਰੈਕਟਰ ਰਿਟਾਇਰ ਹੋਇਆ, ਚਾਹੇ ਕੋਈ ਚੀਫ ਇੰਜੀਨੀਅਰ ਰਿਟਾਇਰ ਹੋਇਆ, ਚਾਹੇ ਕੋਈ ਪੀਅਨ ਰਿਟਾਇਰ ਹੋਇਆ, ਇੱਕੋ ਹੀ ਲਾਈਨ 'ਚ ਜਦੋਂ ਬੈਠ ਜਾਂਦੇ ਆ ਔਰ ਇੱਕੋ ਜਿਹਾ ਮਾਣ ਸਨਮਾਨ ਦਿੱਤਾ ਜਾਂਦਾ, ਤੇ ਉੱਥੇ ਫਿਰ ਸਮਾਜ ਜਿਹੜਾ ਇੱਕੋ ਜਿਹੜਾ ਅਸੀਂ ਸਮਾਨਤਾ ਦਾ ਦਰਜਾ ਆ ਉਹਨੂੰ ਅਸੀਂ ਕਾਇਮ ਕਰਨਾ ਚਾਹੁੰਦੇ ਆ। ਸੋ ਭੈਣ ਜੀ ਜਦੋਂ ਸਾਡੇ ਗਏ ਆ, ਉਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਉਹ ਜਿਹੜਾ ਬਿਆਨ ਕੀਤਾ। ਬਹੁਤ ਸਾਡੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਪਰ ਫਿਰ ਵੀ ਇਹਨਾਂ ਨੇ ਜਿਹੜਾ ਸਾਡਾ ਵੱਲੋਂ ਚਾਹ ਦਾ ਕੱਪ ਪਿਲਾਇਆ ਗਿਆ, ਉਹਦੀ ਤਾਰੀਫ ਕੀਤੀ ਹੈ। ਤੇ ਮੈਂ ਤਾਂ ਇਹੋ ਕਹੂੰਗਾ ਕਿ ਤੁਸੀਂ ਹੋਰ ਵੀ ਅੱਗੇ ਲੋਕਾਂ ਨੂੰ ਇਹ ਦੱਸੋ ਕਿ ਚਾਹੇ ਕਿਤਿਓਂ ਵੀ ਆਪਾਂ ਰਿਟਾਇਰ ਹੁੰਦੇ ਆ, ਜਦੋਂ ਇੱਕ ਸਮਾਜ ਤੁਹਾਨੂੰ ਮਾਣ ਸਤਿਕਾਰ ਦੇਣ ਲਈ ਤਿਆਰ ਆ, ਤੁਸੀਂ ਉੱਥੇ ਕਿਉਂ ਨਹੀਂ ਜਾਣਾ ਚਾਹੁੰਦੇ? ਤੇ ਜੇਕਰ ਲੋਕ ਤਿਆਰ ਹੋ ਜਾਣ ਤੇ ਅਸੀਂ 23 ਜ਼ਿਲ੍ਹੇ ਆ ਤੇ 30 ਦਿਨ ਆ, ਹਰ ਜ਼ਿਲ੍ਹੇ 'ਚ ਜੇ ਇੱਕ ਦਿਨ ਅਸੀਂ ਪਾਰਟੀ ਰੱਖ ਦਈਏ ਤੇ ਸਾਡਾ ਤਾਂ ਮਹੀਨਾ ਸਾਰਾ ਹੀ ਮੇਲੇ 'ਚ ਲੰਘ ਜਾਵੇ। ਪਰ ਲੋਕਾਂ ਨੂੰ ਕੀ ਪ੍ਰੋਬਲਮ ਆ, ਮੈਨੂੰ ਹਾਲੇ ਤੱਕ ਇਹ ਸਮਝ ਨਹੀਂ ਲੱਗ ਸਕੀ, ਕਿਉਂਕਿ ਅਸੀਂ ਹਰ ਦਰਜੇ ਨੂੰ ਉੱਥੇ ਬੁਲਾਉਣਾ ਚਾਹੁੰਦੇ ਆ, ਚਾਹੇ ਉਹ ਕਿੰਨੀ ਵੀ ਛੋਟੀ ਤੋਂ ਛੋਟੀ ਪੋਸਟ ਤੋਂ ਰਿਟਾਇਰ ਹੋਇਆ ਔਰ ਕਿੰਨੀ ਵੀ ਵੱਡੀ ਤੋਂ ਵੱਡੀ ਪੋਸਟ ਤੋਂ ਰਿਟਾਇਰ ਹੋਇਆ, ਤਾਂ ਕਿ ਸਮਾਜ ਦੇ ਵਿੱਚ ਉਹ ਇੱਕ ਅੰਗ ਬਣ ਕੇ ਅੱਗੇ ਵਿਚਰਨ ਤੇ ਆਪਣੇ ਜ਼ਿੰਦਗੀ ਦੇ ਤਜਰਬੇ ਜਿਹੜੇ ਉੱਥੇ ਸਾਂਝੇ ਕਰਨ ਕਿ ਅਸੀਂ ਹੁੰਦੇ ਹੋਏ ਕੀ ਸਾਡੇ ਤੋਂ ਘਾਟ ਰਹਿ ਗਈ ਸਮੇਂ ਦੇ ਕਰਕੇ, ਹੁਣ ਅਸੀਂ ਕੀ ਕਰਨਾ ਚਾਹੁੰਦੇ ਹਾਂ। ਅੱਜ ਪਾਵਰ ਆਫ ਸੋਸ਼ਲ ਯੂਨਿਟੀ the team ਹੀਰਾ ਸਾਹਿਬ ਦੇ ਘਰ ਪਹੁੰਚੀ ਹੈ। ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਕਈ ਦਿਨ ਤੋਂ ਬੜਾ ਦੇਖ ਰਿਹਾ ਸੀਗਾ ਕਿ ਹੀਰਾ ਸਾਹਿਬ ਦਾ ਸਾਡਾ ਲਿੰਕ ਟੁੱਟ ਰਿਹਾ ਆ, ਤੇ ਮੈਨੂੰ ਇਹ ਲੱਗਾ ਕਿ ਮੈਂ ਉਹਨਾਂ ਦੇ ਘਰ ਜਾਵਾਂ, ਔਰ ਸਾਡਾ ਮੇਲ ਵੀ ਅਚਾਨਕ ਹੋਇਆ। ਅਸੀਂ ਹਾਲੇ ਭੱਟੀ ਸਾਹਿਬ ਗੱਲ ਹੀ ਕਰਦੇ ਸੀਗੇ, ਸਾਡੇ ਡਿਪਟੀ ਚੀਫ ਇੰਜੀਨੀਅਰ ਰਿਟਾਇਰ ਹੋਏ ਆ, ਕਹਿੰਦੇ ਯਾਰ ਇਦਾਂ ਕਰਕੇ ਨਾ ਉਹਨਾਂ ਕੋਲ ਗੱਡੀ ਹੈ ਇਸ ਨੰਬਰ ਦੀ ਤੇ ਧਿਆਨ ਰੱਖਿਓ। ਇੰਨੀ ਗੱਲ ਕਹਿੰਦੇ ਸਾਰੇ ਗੱਡੀ ਸਾਨੂੰ ਕ੍ਰਾਸ ਕਰ ਗਏ ਤੇ ਅਸੀਂ ਮੁੜ ਕੇ ਫਿਰ ਇਹਨਾਂ ਦੀ ਗੱਡੀ ਪਿੱਛੇ ਲਾਈ ਤੇ ਅਸੀਂ ਜਦੋਂ ਘਰ ਆ ਗਏ ਤੇ ਬੈਠ ਕੇ ਸਾਡੇ ਜਿਹੜੇ ਆ ਗੱਲਾਂ ਬਾਤਾਂ ਹੋਈਆਂ, ਔਰ ਹੀਰਾ ਸਾਹਿਬ ਨੂੰ ਸਾਡੇ ਆਉਣ ਦੀ ਇੰਨੀ ਖੁਸ਼ੀ ਹੋਈ ਕਿ ਇਹਨਾਂ ਨੇ ਪੁੱਛਿਆ ਨਹੀਂ, ਕਹਿੰਦੇ ਜਿਹੜਾ ਪਲਾਟ ਖਰੀਦਿਆ ਉਹਦੇ ਲਈ ਉਸੇ ਵੇਲੇ ਇਹਨਾਂ ਨੇ ਚੈੱਕ ਕੱਟ ਕੇ ਆਪਣੇ ਵੱਲੋਂ ਦੇ ਦਿੱਤਾ। ਕਹਿੰਦੇ ਹੋਰ ਵੀ ਅਸੀਂ ਕਰਾਂਗੇ। ਤੇ ਹੁਣ ਵੀ ਇਹਨਾਂ ਨੇ ਜੋ ਲੋਕਾਂ ਨੂੰ ਅਪੀਲ ਕੀਤੀ ਹੈ, ਭੈਣਾਂ ਭਰਾਵਾਂ ਨੂੰ, ਮੈਂ ਇੱਥੇ ਹੀਰਾ ਸਾਹਿਬ ਦੀ ਜਿਹੜੀ ਅਪੀਲ ਆ, ਜਿਹੜੀ ਬੇਨਤੀ ਆ, ਉਹਨੂੰ ਹੋਰ ਅੱਗੇ ਵਧਾਉਣਾ ਚਾਹੁੰਦਾ ਕਿ ਇਹ ਜਿਹੜਾ ਪਲਾਟ ਖਰੀਦਿਆ ਗਿਆ ਆ, ਇਹ ਕਿਸੇ ਇੱਕ ਸਮਾਜ ਲਈ ਨਹੀਂ ਕੰਮ ਕਰੂਗਾ, ਇਹ ਮਨੁੱਖਤਾ ਲਈ ਕੰਮ ਕਰੂਗਾ, ਕਿਉਂਕਿ ਸਾਡੇ ਜਿਹੜੀ ਗੁਰੂਆਂ ਦੀ ਸੋਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਸ਼ਬਦ ਗੁਰੂ ਆ, ਜਿਹੜੇ ਸਾਨੂੰ ਗੁਰੂ ਦੇ ਕੇ ਗਏ ਆ, ਉੱਥੇ ਮਨੁੱਖਤਾ ਦੀ ਭਲਾਈ ਲਈ ਕੰਮ ਆ। ਉੱਥੇ ਉਹਨਾਂ ਨੇ ਕਿਸੇ ਜਾਤ ਪਾਤ ਨੂੰ ਨਹੀਂ ਰਹਿਣ ਦਿੱਤਾ, ਉਹਨਾਂ ਨੇ ਖਤਮ ਕੀਤੀ ਹੈ ਔਰ ਹਰ ਇੱਕ ਦੀ ਇੱਜ਼ਤ ਕੀਤੀ ਹੈ। ਅਸੀਂ ਉਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਸੋ ਮਨੁੱਖਤਾ ਦੀ ਭਲਾਈ ਲਈ ਜਿੱਥੇ ਕਿਸੇ ਦੇ ਨਾਲ ਵੀ ਕੋਈ ਵਧੀਕੀ ਨਾ ਹੋਵੇ, ਜੇ ਕਿਸੇ ਨਾਲ ਹੋਵੇ ਤਾਂ ਉਹ ਸਾਡੇ ਕੋਲ ਆਵੇ, ਅਸੀਂ ਜੇਕਰ ਕਿਸੇ ਵੀ ਤਰ੍ਹਾਂ ਉਹਦੀ ਮਦਦ ਕਰ ਸਕਦੇ ਹੋਏ ਜ਼ਰੂਰ ਕਰਾਂਗੇ। ਸੋ ਇਹ ਪਾਵਰ ਆਫ ਸੋਸ਼ਲ ਯੂਨਿਟੀ ਚਾਹੁੰਦੀ ਹੈ ਕਿ ਪਿੰਡਾਂ ਦੇ ਵਿੱਚੋਂ ਸਾਰੇ ਭੈਣ ਭਰਾ, ਚਾਹੇ ਉਹ ਕਿੰਨੀ ਵੀ ਸਮਰੱਥਾ ਰੱਖਦੇ ਆ, ਉਸ ਪਿੰਡ ਨੂੰ ਸੰਬੋਧਨ ਕਰਕੇ ਆਪਣੇ ਵੱਲੋਂ ਕੁਝ ਵੀ ਭੇਜੋ ਤਾਂ ਕਿ ਤੁਹਾਡੇ ਪਿੰਡ ਦਾ ਨਾਂ ਉੱਥੇ ਜਾਵੇ ਕਿ ਸਾਡੇ ਪਿੰਡ ਵੱਲੋਂ ਵੀ ਇਸ ਦੇ ਵਿੱਚ ਆ ਜਿਹੜੀ ਆ ਮਦਦ ਭੇਜੀ ਗਈ ਹੈ। ਉਹਨਾਂ ਨੂੰ ਇਹ ਆਪਣਾਪਨ ਲੱਗੇ ਕਿ ਜਿਹੜੀ ਪਟਿਆਲੇ 'ਚ ਜਗ੍ਹਾ ਖਰੀਦੀ ਗਈ ਆ, ਇਹ ਕਿਤੇ ਪਟਿਆਲੇ ਵਾਲਿਆਂ ਦੀ ਨਹੀਂ, ਇਹ ਕਿਤੇ ਚੰਡੀਗੜ੍ਹ ਵਾਲਿਆਂ ਦੀ ਨਹੀਂ, ਇਹ ਕਿਤੇ ਲੁਧਿਆਣੇ ਵਾਲਿਆਂ ਦੀ ਨਹੀਂ। ਇਹ ਤਾਂ ਇੱਕ ਇਹੋ ਜਿਹੀ ਚੀਜ਼ ਬਣ ਜਾਵੇ ਕਿ ਲੋਕਾਂ ਨੂੰ ਇਹ ਲੱਗੇ ਕਿ ਇਹੋ ਹੀ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਮੱਕਾ ਬਣਨਾ, ਇਹੋ ਹੀ ਸਾਡੀਆਂ ਗੁਲਾਮੀਆਂ ਤੋੜਨ ਦੇ ਜਿਹੜਾ ਸਹਾਰਾ ਬਣਨਾ। ਸੋ ਆਓ ਆਪਾਂ ਜਿਹੜੀ ਹੀਰਾ ਸਾਹਿਬ ਨੇ ਵੀ ਅਪੀਲ ਕੀਤੀ ਹੈ, ਮੈਂ ਦਿਨ ਰਾਤ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਿਹਾਫ ਤੇ, ਕਿਉਂਕਿ ਪ੍ਰਧਾਨ ਹੋਣ ਦੇ ਨਾਤੇ ਮੈਂ ਲਿਖ ਰਿਹਾ ਹਾਂ, ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ, ਉਹਨਾਂ ਦੇ ਪ੍ਰਧਾਨ ਜਿਹੜੇ ਆ, ਉਹਨਾਂ ਦੇ ਸੈਕਟਰੀ ਜਿਹੜੇ ਆ, ਹੋਰ ਸਾਰੇ ਅਹੁਦੇਦਾਰ ਆ, ਸਾਡਾ POSU-NAMA YouTube channel ਜਿਹੜਾ, ਇਹ ਸਾਰੇ ਹੀ ਬਾਰ-ਬਾਰ ਅਪੀਲ ਕਰ ਰਿਹਾ। ਮੈਂ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਵੀ, ਭੈਣਾਂ ਭਰਾਵਾਂ ਨੂੰ ਵੀ, ਅਤੇ ਜਿਹੜੇ ਚਾਹੇ ਰਿਟਾਇਰ ਹੋਏ ਆ, ਚਾਹੇ ਕਿਤੇ ਬਿਜ਼ਨਸ ਦੇ ਵਿੱਚ ਆ, ਜਿਹੜੀ ਵੀ ਤੁਸੀਂ ਮਦਦ ਭੇਜ ਸਕਦੇ ਆ, ਉਹ ਕਿਰਪਾ ਕਰਕੇ ਭੇਜਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਜਿਹੜੀ ਰਜਿਸਟਰੀ ਆ, ਇਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋਣੀ। ਇਹ ਮੇਰਾ ਪੂਰਨ ਮੇਰਾ ਵਿਸ਼ਵਾਸ ਹੈ। ਤੁਹਾਡੇ ਸਹਿਯੋਗ ਤੋਂ ਬਿਨਾਂ ਪਹਿਲਾਂ ਜਿਹੜੇ ਭਵਨ ਨਹੀਂ ਨੇਪਰੇ ਚੜ੍ਹ ਸਕਦਾ ਸੀ, ਤੁਹਾਡੇ ਸਹਿਯੋਗ ਤੋਂ ਬਿਨਾਂ ਹੁਣ ਫਰਦਰ ਨਹੀਂ ਹੋਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਜਿੱਦਾਂ ਸਰਕਾਰਾਂ ਜਿਹੜੀਆਂ ਆ, ਜਿਹੜੀਆਂ ਲੋਕਾਂ ਦੇ ਨਾਲ ਧੱਕਾ ਕਰਦੀਆਂ, ਜੇਕਰ ਆਪਾਂ ਇਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਸਰਕਾਰਾਂ ਨੂੰ ਕਟਹਿਰੇ 'ਚ ਖੜ੍ਹਾ ਕਰਨਾ ਤੇ ਕਿਵੇਂ ਲੋਕਾਂ ਦੇ ਲਈ ਸਰਕਾਰਾਂ ਕੰਮ ਕਰਨ, ਉਹਨਾਂ ਨੂੰ ਲਾਈਨ ਤੇ ਲਿਆਉਣਾ, ਇਹ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਆ। ਸੋ ਇਹ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਆ, ਜਿੱਥੋਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਲੋਕ ਜਿਹੜੇ ਆ ਉਹਨਾਂ ਦੀ ਪਾਈ ਪਾਈ ਜਿਹੜੀ ਹੈ ਉਹ ਉੱਥੇ ਲੱਗ ਸਕੇ। ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਡਾਊਟ ਹੋਵੇ, ਕਿਸੇ ਵੀ ਤਰ੍ਹਾਂ ਦਾ ਭਰਮ ਹੋਵੇ, ਤੇ ਉਹ ਜ਼ਰੂਰ ਮਨ 'ਚ ਲੈ ਕੇ ਨਾ ਬੈਠੇ, ਉਹ ਸਾਡੇ ਕਿਸੇ ਵੀ ਅਹੁਦੇਦਾਰ ਨਾਲ, ਕਿਸੇ ਵੀ ਵਰਕਰ ਨਾਲ, ਕਿਸੇ ਦੇ ਨਾਲ ਵੀ ਸਾਂਝਾ ਕਰੇ, ਉਹ ਕਿਸੇ ਵੀ ਤਰੀਕੇ ਨਾਲ ਸਾਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰੇ, ਤਾਂ ਕਿ ਅਸੀਂ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਵਿਚਾਰਾਂ ਦੀ ਸਾਂਝ ਪਾ ਕੇ ਜਿਹੜਾ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਆ ਕਿ ਥਾਲ ਵਿੱਚ ਤਿੰਨ ਵਸਤੂ ਪਾਇਓ, ਸਤ ਸੰਤੋਖ ਵਿਚਾਰੋ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਬਾਬਾ ਸਾਹਿਬ ਦੀ ਸੋਚ ਜਿਹੜੀ ਹੈ, ਕਈ ਲੋਕ ਕਹਿ ਦਿੰਦੇ ਆ ਕਿ ਬਾਬਾ ਸਾਹਿਬ ਇਹ ਸ਼ਡਿਊਲਡ ਕਾਸਟਾਂ ਦੇ ਇਹ ਲੀਡਰ ਹੋਏ ਆ, ਮੈਂ ਨਹੀਂ ਮੰਨਦਾ, ਉਹ ਉਹਨਾਂ ਦੇ ਕੱਦ ਨੂੰ ਛੋਟਾ ਕਰ ਰਹੇ ਆ। ਬਾਬਾ ਸਾਹਿਬ ਨੇ ਪੂਰੀ ਮਨੁੱਖਤਾ ਲਈ ਕੰਮ ਕੀਤਾ, ਇਸੇ ਕਰਕੇ ਅੱਜ ਬਾਬਾ ਸਾਹਿਬ ਦੇ ਕੀਤੇ ਹੋਏ ਕਰਮ ਨੂੰ ਦੇਖ ਕੇ ਸਾਰਾ ਜਿਹੜਾ ਵਰਲਡ ਆ ਉਹਨਾਂ ਨੂੰ ਸਲਾਮ ਕਰਦਾ, ਉਹਨਾਂ ਦੇ ਜਿਹੜੇ ਵਿਚਾਰ ਆ ਉਹ ਪ੍ਰੀਜ਼ਰਵ ਕਰਕੇ ਬੈਠੇ ਆ। ਸੋ ਆਓ ਆਪਾਂ ਬਾਬਾ ਸਾਹਿਬ ਦੇ ਦਿੱਤੇ ਹੋਏ ਸਲੋਗਨ ਪੇ ਬੈਕ ਟੂ ਸੁਸਾਇਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਪਾਈਏ ਅਤੇ ਆਪਣਾ ਵੀ ਜਿਹੜਾ ਇੱਕ ਇਤਿਹਾਸ ਬਣਾਓ, ਤਾਂ ਕਿ ਅਸੀਂ ਵੀ ਉਸ ਸਮੇਂ ਇਸ ਵੇਲੇ ਇਹਦੇ ਨਾਲ ਅਸੀਂ ਖੜ੍ਹੇ ਸੀਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਹੀਰਾ ਸਾਹਿਬ ਦੇ ਪਰਿਵਾਰ ਦਾ, ਉਹਨਾਂ ਦੇ ਭੈਣ ਜੀ ਸਾਡੇ ਮੈਡਮ ਹੀਰਾ ਸਾਹਿਬ ਦੇ ਭੈਣ ਜੀ, ਮੈਡਮ ਨਾਲ ਸਾਡੇ ਬੈਠੇ ਭੈਣ ਜੀ, ਜਿਹੜੇ ਉਹਨਾਂ ਨੇ ਸ਼ਬਦ ਕਹੇ ਆ, ਉਹਨਾਂ ਦਾ ਇੱਕ ਅਮੁੱਲ ਸ਼ਬਦ ਉਹਨਾਂ ਨੇ ਬੋਲੇ ਹੈ ਕਿ ਇਹਨਾਂ ਨੂੰ ਤੋਲਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਆਓ ਸਾਰੇ ਜਣੇ ਆਪਣਾ ਆਪਣਾ ਟੈਲੈਂਟ ਜਿਹੜਾ ਆ ਉਹ POSU-NAMA YouTube channel ਦੇ ਉੱਤੇ ਦੇਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਚੈਨਲ ਤੁਹਾਡਾ ਆ ਔਰ ਲੋਕਾਂ ਦੇ ਦੁੱਖਾਂ ਤਕਲੀਫਾਂ ਨੂੰ ਦੂਰ ਕਰਨ ਲਈ ਇਹ ਚੈਨਲ ਜਿਹੜਾ ਦਿਨ ਰਾਤ ਕੰਮ ਕਰ ਰਿਹਾ। ਸੋ ਇਹ ਵੀ ਤੁਹਾਡੇ ਸਹਿਯੋਗ ਨਾਲ ਚੱਲਦਾ। ਤੁਹਾਡੀ ਵੱਲੋਂ ਜੋ ਵੀ ਮਹੀਨੇ ਦੇ ਦੌਰਾਨ ਦਿੱਤਾ ਜਾ ਸਕਦਾ ਚੈਨਲ ਦੀ ਹੈਲਪ ਲਈ, ਉਹਨੂੰ ਵੀ ਬੇਸ਼ੱਕ ਕੋਈ 100 ਰੁਪਈਆ ਦੇਵੇ, ਕੋਈ 200 ਰੁਪਈਆ ਦੇਵੇ, ਕੋਈ 50 ਰੁਪਈਏ ਦੇਵੇ, ਇਹ ਚੈਨਲ ਵੀ ਜਿਹੜਾ ਆ ਤੁਹਾਡੇ ਹੈਲਪ ਦੇ ਨਾਲ ਹੀ ਚੱਲ ਰਿਹਾ, ਤੁਹਾਡੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਹੀਰਾ ਸਾਹਿਬ ਦੇ ਪਰਿਵਾਰ ਦਾ ਔਰ ਇਹਨਾਂ ਦੇ ਜਿਹੜੇ ਬੱਚੇ ਬਾਹਰ ਆ ਉਹਨਾਂ ਦੀ ਤੰਦਰੁਸਤੀ ਲਈ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਹ ਪਰਿਵਾਰ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਹੋਇਆ ਇਹਨਾਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਬਖਸ਼ੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇਸ ਤੋਂ ਬਾਅਦ ਮਾਈਕ ਦਿੱਤਾ ਗਿਆ ਜੀ ਸਰਦਾਰ ਚੰਨਣ ਸਿੰਘ ਜੀ ਨੂੰ, ਔਰ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਵੀ ਬਕਾਇਦਾ ਤੌਰ ਤੇ ਅਪੀਲ ਕੀਤੀ ਹੈ ਔਰ ਇੰਜੀਨੀਅਰ ਕੇਵਲ ਸਿੰਘ ਹੀਰਾ ਜੀ ਦੇ ਗ੍ਰਹਿ ਸਥਾਨ ਵਿਖੇ ਜੋ ਪਿਆਰ, ਸਤਿਕਾਰ, ਇੱਜ਼ਤ ਮਿਲੀ ਹੈ ਉਸ ਦਾ ਵੀ ਜ਼ਿਕਰ ਕੀਤਾ ਗਿਆ ਹੈ। ਉਹਨਾਂ ਨੇ ਕੀ ਕਿਹਾ, ਆਓ ਮਾਰਦੇ ਹਾਂ ਇਸ ਪੂਰੀ ਗੱਲਬਾਤ ਤੇ ਨਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਅਸੀਂ ਲੁਧਿਆਣਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਕੇਵਲ ਸਿੰਘ ਜੀ ਹੀਰਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਦੇ ਗ੍ਰਹਿ ਵਿਖੇ ਪਹੁੰਚੇ ਨੇ। ਪਰ ਇੱਦਾਂ ਲੱਗਿਆ ਕਿ ਜਿਵੇਂ ਇਹ ਪਰਿਵਾਰ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜਿਆ ਹੋਇਆ ਔਰ ਸਭ ਤੋਂ ਵੱਡੀ ਗੱਲ ਇੱਕ ਇਹ ਹੋਈ ਹੈ ਕਿ ਸਾਹਿਤ ਨਾਲ ਜੁੜੇ ਹੋਏ ਨੇ। ਇਹਨਾਂ ਦੀਆਂ ਕਵਿਤਾ ਵਿੱਚ, ਇਹਨਾਂ ਦੀ ਲੇਖਣੀ ਵਿੱਚ ਸਮਾਜ ਦੀਆਂ ਬੁਰਾਈਆਂ, ਸਮਾਜ ਦੇ ਹਿੱਤਾਂ ਦੀ ਗੱਲ, ਸਮਾਜ ਨਾਲ ਜੁੜਨੇ ਦੀ ਗੱਲ, ਇਹ ਸਾਰਾ ਕੁਛ ਸਾਨੂੰ ਮਿਲਿਆ। ਔਰ ਪਾਵਰ ਆਫ ਸੋਸ਼ਲ ਯੂਨਿਟੀ ਨਾਲ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਜੱਸਲ ਸਾਹਿਬ ਜੀ ਨੇ ਦੱਸਿਆ ਕਿ ਜੁੜੇ ਹੋਏ ਨੇ ਔਰ ਵੱਧ ਚੜ੍ਹ ਕੇ ਇਹਨੇ ਆਪਣਾ ਯੋਗਦਾਨ ਵੀ ਦਿੱਤਾ ਔਰ ਆਉਣ ਵਾਲੇ ਸਮੇਂ ਵਿੱਚ ਵੀ ਇਹਨਾਂ ਵੱਲੋਂ ਇਹ ਖੁੱਲ੍ਹੀ ਛੁੱਟੀ ਹੈ ਕਿ ਪੂਰਾ ਆਪਾਂ ਸਹਿਯੋਗ ਕਰਾਂਗੇ। ਔਰ ਮੈਂ ਫਿਰ ਇੱਕ ਬੇਨਤੀ ਕਰਾਂਗਾ ਸਾਰੇ ਸਮੂਹ ਸਾਧ ਸੰਗਤ ਨੂੰ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਆਪਾਂ ਸਾਰੇ ਜਾਣਦੇ ਹਾਂ ਔਰ ਉਹ ਜਿਹੜੀ 1815 ਗਜ ਜ਼ਮੀਨ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਖਰੀਦੀ ਗਈ ਹੈ, ਉਹਦੀ ਰਜਿਸਟਰੀ ਵਾਸਤੇ ਜੱਸਲ ਸਾਹਿਬ ਔਰ ਉਹਨਾਂ ਦੀ ਪੂਰੀ ਪੋਸੂ ਟੀਮ ਹਰ ਘਰ ਦੇ ਵਿੱਚ, ਹਰ ਬੰਦੇ ਕੋਲ, ਹਰ ਆਪਣਾ ਜਿਹੜਾ ਵੀ ਰਿਸ਼ਤੇਦਾਰ ਹੈ, ਉਹਨਾਂ ਸਾਰਿਆਂ ਮਿੱਤਰਾਂ ਸੱਜਣਾਂ ਕੋਲ ਜਾ ਰਹੀ ਹੈ ਤਾਂ ਕਿ ਉਹਦੀ ਜਿਹੜੀ ਰਜਿਸਟਰੀ ਹੈ ਔਰ ਦਿੱਤੇ ਹੋਏ ਪੀਰੀਅਡ ਜਿਹੜਾ ਸਮਾਂ ਹੈ ਉਹਦੇ ਵਿੱਚ ਕਰਾਈ ਜਾਵੇ। ਔਰ ਮੈਂ ਫਿਰ ਬੇਨਤੀ ਕਰਾਂਗਾ ਸਾਰਿਆਂ ਨੂੰ ਹੀ ਕਿ ਸਾਰੇ ਲੋਕ ਜਿੰਨੇ ਵੀ ਸਮਰੱਥਾ ਰੱਖਦੇ ਨੇ ਲੋਕ, ਉਹ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ ਔਰ ਉਹ ਜਿਹੜੀ ਰਜਿਸਟਰੀ ਹੈ ਸਮੇਂ ਸਿਰ ਹੋ ਸਕੇ, ਕਿਉਂਕਿ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਆਪਾਂ ਜਿਸ ਜਗ੍ਹਾ ਤੇ ਦੇਖਣਾ ਚਾਹੁੰਦੇ ਨੇ, ਉਹ ਪਟਿਆਲਾ ਵਿੱਚ ਬਾਰਨ ਵਿਖੇ ਇੱਕ ਬਹੁਤ ਵੱਡਾ ਭਵਨ ਬਣਿਆ ਔਰ ਉਹਦੇ ਨਾਲ ਹੀ ਇੱਕ ਜ਼ਮੀਨ ਖਰੀਦੀ ਗਈ ਹੈ। ਸੋ ਆਉਣ ਵਾਲੇ ਸਮੇਂ ਵਿੱਚ ਬਾਬਾ ਸਾਹਿਬ ਦੇ ਵਿਚਾਰ, ਬਾਬਾ ਸਾਹਿਬ ਦੇ ਗੋਸ਼ਟੀਆਂ ਉੱਥੇ ਹੋਣਗੀਆਂ ਔਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਫੈਲਾਇਆ ਜਾਵੇਗਾ। ਇਹਨਾਂ ਸ਼ਬਦਾਂ ਨਾਲ ਮੈਂ ਕੇਵਲ ਸਿੰਘ ਜੀ ਹੀਰਾ ਜੀ ਦਾ ਔਰ ਸਾਰੇ ਪਰਿਵਾਰ ਦਾ ਤਹਿ ਦਿਲ ਦੀ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਜੈ ਭੀਮ, ਜੈ ਭਾਰਤ।
ਤੇ ਦੋਸਤੋ, ਦੱਸ ਦਈਏ ਕਿ ਇਸ ਵਕਤ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਵੀ ਮੌਜੂਦ ਰਹੇ ਨੇ ਔਰ ਵੱਡੀ ਗੱਲ ਇੱਥੇ ਇਹੀ ਹੈ ਕਿ ਇੰਨਾ ਸਤਿਕਾਰ, ਇੰਨੀ ਇੱਜ਼ਤ ਹੀਰਾ ਪਰਿਵਾਰ ਵੱਲੋਂ ਦਿੱਤੀ ਗਈ, ਜਿਵੇਂ ਹੀਰੇ ਦੀ ਜਿਹੜੀ ਚਮਕ ਹੈ ਉਹ ਮਤਲਬ ਜਿੱਥੇ ਵੀ ਹੋਵੇ ਹੀਰੇ ਦੀ ਚਮਕ ਜ਼ਰੂਰ ਸਾਡੇ ਤੱਕ ਪਹੁੰਚਦੀ ਹੈ। ਸੋ ਹੀਰਾ ਪਰਿਵਾਰ ਨੇ ਜੋ ਇੱਜ਼ਤ, ਜੋ ਸਨਮਾਨ ਦਿੱਤਾ ਹੈ, ਉਸ ਨੂੰ ਸ਼ਬਦਾਂ ਵਿੱਚ ਕਲਮ ਬੰਦ ਕਰਨਾ ਸ਼ਾਇਦ ਬਹੁਤ ਮੁਸ਼ਕਲ ਹੋਵੇਗਾ। ਸੋ ਆਉਣ ਵਾਲੇ ਸਮੇਂ ਵਿੱਚ ਪੋਸੂ ਵੱਲੋਂ ਖਰੀਦੀ ਜ਼ਮੀਨ ਲਈ ਤੁਸੀਂ ਵੀ ਆਪਣਾ ਯੋਗਦਾਨ ਪਾਓ, ਇਸ ਦਾ ਸਾਨੂੰ ਹਮੇਸ਼ਾ ਰਹੇਗਾ ਇੰਤਜ਼ਾਰ। ਜੁੜੇ ਰਹੋ POSU-NAMA ਚੈਨਲ ਦੇ ਨਾਲ, ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।